ਵੀਰ ਭਈਆਂ ਦੀ ਅਰਦਾਸ, ਵੀਰ ਭਈਆਂ ਦੀ ਅਰਦਾਸ, ਮਾਂ ਦੇ ਚਰਨਾਂ ਦੇ ਪਾਸ, ਮਾਂ ਦੇ ਚਰਨਾਂ ਦੇ।
ओ मैया तेरे भगतों ने, ओ माँ तेरे भगतों को तेरा ही सहारा है। ओ माँ तेरे भगतों को तेरा ही सहारा है। ओ तेरे बिना इस जग में, ओ तेरे बिना इस जग में बोल कौन हमारा है। ओ तेरे बिना इस जग में कोई और हमारा है। ओ माँ तेरे भगतों ने एक तेरा सहारा है। ओ माँ तेरे भगतों को एक तेरा सहारा है। ओ ऊंचे ऊंचे पर्वत पे मैया का ठिकाना है। ओ ऊंचे ऊंचे पर्वत पे मैया का ठिकाना है। ओ दर्शन तो मैया के हम सबको।
ओ मन मंदिर के सिंहासन पे सजेगा राम का आसन।
ओ मन मंदिर में सिंहासन पे सजेगा राम का आसन।
निर्मल मन तेरा हो जाएगा, राम करेंगे शासन।
निर्मल मन तेरा हो जाएगा, राम करेंगे शासन।
पापों पे पापों पे पूर्ण विराम होना चाहिए।
राम का नाम होना चाहिए। मन मंदिर में राम का नाम होना चाहिए।
वो जुबां पे राम का नाम होना चाहिए। जुबां पे राम का
नाम होना चाहिए। ओ मन मंदिर।
ਬ੍ਰਹਮਲੀਨ ਮਹੰਤ ਸ਼ਾਂਤੀਗਿਰੀ ਜੀ ਮਹਾਰਾਜ ਜੀ, ਬ੍ਰਹਮਲੀਨ ਮਹੰਤ ਸ਼੍ਰੀ ਰਵਿੰਦਰਾ ਗਿਰੀ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਔਰ ਗੱਦੀ ਨਸ਼ੀਨ ਸਾਡੇ ਗੁਰੂਦੇਵ ਮਹੰਤ ਸ਼੍ਰੀ ਸ਼ਿਪਰਾ ਗਿਰੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ, ਉਹਨਾਂ ਦੀ ਅਗਵਾਈ ਦੇ ਨਾਲ ਅੱਜ ਪੂਰੀ ਦੁਨੀਆ ਦੇ ਵਿੱਚ ਔਰ ਸਾਡੇ ਪ੍ਰਾਚੀਨ ਸ਼ਿਵ ਮੰਦਰ ਲੋਹੀਆਂ ਖਾਸ ਦੇ ਵਿੱਚ ਸ਼੍ਰੀ ਵਿਸ਼ਨੂੰ ਭਗਵਾਨ ਜੀ ਦੇ ਛੇਵੇਂ ਅਵਤਾਰ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਸਾਰੇ ਸ਼ਹਿਰ ਵਾਸੀਆਂ ਦੇ ਨਾਲ ਔਰ ਸਾਰੀ ਬ੍ਰਾਹਮਣ ਸਮਾਜ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਦਾ ਇਹ ਪ੍ਰੋਗਰਾਮ ਸਾਨੂੰ ਸਾਡੇ ਧਰਮ ਦੇ ਨਾਲ ਚੱਲਣ ਲਈ ਪ੍ਰੇਰਿਤ ਕਰਦਾ ਹੈ, ਕਿਉਂਕਿ ਸਾਡੇ ਭਗਵਾਨ ਪਰਸ਼ੂਰਾਮ ਜੀ ਨੇ ਇੱਕੀ ਵਾਰ ਜਿਹੜੇ ਜ਼ਾਲਮ ਸੀ, ਜਿਹੜੇ ਪਾਪੀ ਸੀ, ਉਹਨਾਂ ਦਾ ਨਾਸ਼।
ਭਗਵਾਨ ਵਿਸ਼ਨੂੰ ਦੇ ਛਠਵੇਂ ਅਵਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਲੋਹੀਆਂ ਗਣਪਤ ਸੰਨਿਆਸ ਆਸ਼ਰਮ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਪਹਿਲੇ ਸਵੇਰੇ ਸੁੰਦਰਕਾਂਡ ਦੇ ਪਾਠ ਹੋਏ, ਉਸ ਤੋਂ ਬਾਅਦ ਕੀਰਤਨ ਹੋਇਆ ਤੇ ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਸਾਧੂ ਸੰਤ ਪਹੁੰਚੇ ਹਨ ਤੇ ਉਹਨਾਂ ਨੂੰ ਵਿਸ਼ਾਲ ਲੰਗਰ ਤੇ ਜਿਹੜਾ ਪਰੋਸਿਆ ਜਾ ਰਿਹਾ ਹੈ ਤੇ ਨਾਲ ਹੀ ਦਕਸ਼ਨਾ ਵੀ ਦਿੱਤੀ ਜਾ ਰਹੀ ਹੈ ਸਾਰੇ ਸਾਧੂ ਸੰਤਾਂ ਨੂੰ, ਤੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਵੀ ਅੱਜ ਇੱਥੇ ਸ਼ਾਮਲ ਹੋਏ ਹਨ। ਸੱਚਮੁੱਚ ਹੀ ਇਹ ਬੜਾ ਉਤਸ਼ਾਹ ਦਾ ਪਲ ਹੈ।
ਪਰਸ਼ੂਰਾਮ ਜੀ ਮਹਾਨ ਤਪਸਵੀ, ਉਹਨਾਂ ਦੀ ਇਹ ਯਾਦ ਮਨਾਈ ਜਾ ਰਹੀ ਹੈ। ਸਾਡੇ ਸ਼ਹਿਰ ਦੇ ਤੇ ਆਸੇ-ਪਾਸੇ ਦੇ ਸਾਰੇ ਵੀਰਾਂ ਭੈਣਾਂ ਵੱਲੋਂ ਅੱਜ ਦੇਖ ਕੇ ਬੜਾ ਮਨ ਖੁਸ਼ ਹੋਇਆ ਕਿ ਸਨਾਤਨ ਧਰਮ ਦੇ ਵਿੱਚ ਵੀ ਇੰਨਾ ਵੱਡਾ ਉਤਸ਼ਾਹ ਹੈ। ਤੇ ਇਸ ਮੰਦਿਰ ਦੀ ਮਹਾਨਤਾ ਜੇ ਆਪਾਂ ਦੇਖੀਏ ਤੇ ਬਹੁਤ ਪੁਰਾਣਾ ਮੰਦਿਰ ਹੈ ਇਹ। ਸ਼੍ਰੀ ਸ਼ਾਂਤੀਗਿਰ ਜੀ ਮਹਾਰਾਜ, ਜੋ ਇਹਨਾਂ ਤੋਂ ਰਵਿੰਦਰਾ ਗਿਰ ਜੀ ਤੋਂ ਪਹਿਲਾਂ ਸਨ, ਉਹਨਾਂ ਨੇ ਇੱਕ ਗਊਸ਼ਾਲਾ ਦਾ ਵੀ ਨਿਰਮਾਣ ਕੀਤਾ ਸੀ, ਜੋ ਅੱਜ ਬੜੀ ਵਧੀਆ ਚੱਲ।
ਪੰਜਾਹ ਰੁਪਈਆਂ ਦੀ ਅਰਦਾਸ, ਮਾਂ ਦੇ ਸੌ।